ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਪਹਿਲੀ ਵਾਰ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ 800 ਤੋਂ ਵੱਧ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਨੇ। ਸਕੂਲਾਂ ਦੇ ਵਿੱਚ ਪੜ੍ਹਾਈ ਦਾ ਮਾਹੌਲ ਦਿੱਤਾ ਜਾ ਰਿਹਾ ਤੇ ਅਧਿਆਪਕਾਂ ਤੋਂ ਸਿਰਫ ਪੜ੍ਹਾਈ ਦਾ ਕੰਮ ਲਿਆ ਜਾ ਰਿਹਾ ਹੈ, ਬਾਕੀ ਕੰਮਾਂ ਲਈ ਕੈਂਪਸ ਮੈਨੇਜਰ ਰੱਖੇ ਗਏ ਨੇ। ਲਗਾਤਾਰ ਸਿੱਖਿਆ ਖੇਤਰ ਦੇ ਵਿੱਚ ਮਿਸਾਲੀ ਕੰਮ ਹੋ ਰਹੇ ਨੇ।
ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ। ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ, ਪਹਿਲੀ ਵਾਰ ਪੰਜਾਬ ਦੇ ਵਿੱਚ 806 ਦੇ ਲਗਭਗ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ। ਪਹਿਲੀ ਵਾਰ ਹੋਇਆ ਕਿ ਸਰਕਾਰੀ ਸਕੂਲਾਂ ਦੇ ਬੱਚੇ ਕਲੀਅਰ ਕਰ ਗਏ। 200 ਤੋਂ ਉੱਪਰ ਬੱਚੇ ਜੇਈ ਕਲੀਅਰ ਕਰ ਗਏ, 44 ਬੱਚੇ ਜੇਈ ਐਡਵਾਂਸ ਕਲੀਅਰ ਕਰ ਗਏ। ਇਹਨਾਂ ਪੇਪਰਾਂ ਬਾਰੇ ਅਸੀਂ ਕਦੇ ਸੋਚਿਆ ਹੀ ਨਹੀਂ ਸੀ ਵੀ ਸਰਕਾਰੀ ਸਕੂਲਾਂ ਦੇ ਬੱਚੇ ਵੀ ਇਹ ਦੁਨੀਆ ਦੇ ਟੌਪ ਦੇ 10 ਮੰਨੇ ਪਰਮੰਨੇ ਟੈਸਟ ਕਲੀਅਰ ਕਰ ਜਾਣਗੇ। ਇਹਦੇ ਵਾਸਤੇ ਮੈਂ ਟੀਚਰਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਮਾਹੌਲ ਮਿਲ ਗਿਆ। ਪਹਿਲਾਂ ਟੀਚਰ ਜਿਹੜੇ ਸੀ ਉਹ ਹੋਰ ਕੰਮਾਂ ਤੇ ਲਾਏ ਹੋਏ ਸੀ, ਕਿਤੇ ਫਿਊਜ਼ ਉੱਡ ਗਿਆ ਸਕੂਲ ਦਾ, ਕਿਤੇ ਟੂਟੀ ਖਰਾਬ ਹੋ ਗਈ, ਕਿਤੇ ਕੋਈ ਸਕੂਲ ਦਾ ਰਜਿਸਟਰ ਹਾਈ ਸਕੂਲ 'ਚ ਲੈ ਕੇ ਜਾਣਾ, ਨਾਨ ਟੀਚਿੰਗ ਕੰਮ ਜ਼ਿਆਦਾ ਕਰਦੇ ਸੀ ਟੀਚਿੰਗ ਨਾਲੋਂ। ਹੁਣ ਅਸੀਂ ਸਕੂਲਾਂ ਦੇ ਵਿੱਚ ਸਕੂਲ ਦੇ ਕੈਂਪਸ ਨੂੰ ਠੀਕ ਰੱਖਣ ਵਾਸਤੇ ਕੈਂਪਸ ਮੈਨੇਜਰ ਰੱਖੇ ਹੈ। ਹੈਡਮਾਸਟਰ ਜਾਂ ਪ੍ਰਿੰਸੀਪਲ ਸਾਹਿਬ ਹੁਣ ਇਸ ਗੱਲ ਦੀ ਚਿੰਤਾ ਨਹੀਂ ਕਰਨਗੇ ਕਿ ਸਕੂਲ 'ਚ ਫਲਾਣਾ ਬਾਥਰੂਮ ਖਰਾਬ ਹੋ ਗਿਆ ਜਾਂ ਕੋਈ ਟੇਬਲ ਜਿਹੜਾ ਉਹ ਖਰਾਬ ਹੈ ਜਾਂ ਕੁਰਸੀਆਂ ਨਹੀਂ ਹੈਗੀਆਂ। ਇਹ ਕੰਮ ਕੈਂਪਸ ਮੈਨੇਜਰ ਦਾ ਹੋਊਗਾ। ਹੈਡਮਾਸਟਰ ਸਾਹਿਬ ਦਾ, ਪ੍ਰਿੰਸੀਪਲ ਸਾਹਿਬ ਦਾ ਕੰਮ ਉਹ ਸਕੂਲ ਦੀਆਂ ਪੜ੍ਹਾਈ ਦੀਆਂ ਗਤੀਵਿਧੀਆਂ ਨੂੰ ਸੁਪਰਵਾਈਜ਼ ਕਰਨ ਦਾ ਹੋਊਗਾ ਜੀ। ਇਹ ਫਾਇਦਾ ਜੀ, ਇਹ ਫਾਇਦਾ ਇਹ ਹੈ ਕਿ ਇਹਦੇ ਨਾਲ ਟੀਚਰ ਜਿਹੜੇ 100% ਆਪਣੇ ਬੱਚਿਆਂ ਤੇ ਧਿਆਨ ਦੇ ਸਕਦੇ ਆ। ਪੇਰੈਂਟ ਟੀਚਰ ਮੀਟਿੰਗਾਂ ਸ਼ੁਰੂ ਹੋਈਆਂ ਜੀ। ਪਹਿਲਾਂ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੀ ਨਹੀਂ ਸੀ, ਸਿਰਫ ਪ੍ਰਾਈਵੇਟ ਸਕੂਲਾਂ 'ਚ ਹੁੰਦੀਆਂ ਸੀ। ਮੈਂ ਕਿਸੇ ਪੇਰੈਂਟ ਟੀਚਰ ਮੀਟਿੰਗ ਤੇ ਗਿਆ, ਮੈਨੂੰ ਇੱਕ ਬੱਚੇ ਨੇ ਪੁੱਛ ਲਿਆ, ਕਹਿੰਦੇ ਮੁੱਖ ਮੰਤਰੀ ਸਾਹਿਬ ਤੁਹਾਡੇ ਵੇਲੇ ਵੀ ਪੇਰੈਂਟ ਟੀਚਰ ਮੀਟਿੰਗਾਂ ਹੁੰਦੀਆਂ ਸੀ? ਮੈਂ ਕਿਹਾ ਜੀ ਸਾਡੇ ਨਹੀਂ ਹੁੰਦੀਆਂ ਸੀ, ਸਾਡੇ ਤਾਂ ਉਸੇ ਦਿਨ ਹੀ ਬਾਪੂ ਜਾਂ ਬੇਬੇ ਸਕੂਲ ਚ ਆਉਂਦੇ ਸੀ ਜਿੱਦੇ ਜਾਂ ਤਾਂ ਕੋਈ ਸਾਨੂੰ ਕੁੱਟ ਦਿੰਦਾ ਜਾਂ ਅਸੀਂ ਕਿਸੇ ਨੂੰ ਕੁੱਟ ਦਿੰਦੇ। ਫਿਰ ਹੈਡਮਾਸਟਰ ਕਹਿੰਦਾ ਜਾਂ ਤੇਰੇ ਬਾਪ ਨੂੰ ਬੁਲਾ ਕੇ ਲਿਆ ਓਏ, ਜਾਂ ਤੇਰੀ ਮਾਂ ਨੂੰ ਬੁਲਾ ਕੇ ਲਿਆ। ਸ਼ਿਕਾਇਤਾਂ ਸ਼ਕੂਤਾਂ ਵੇਲੇ ਬੁਲਾਏ ਜਾਂਦੇ ਸੀਗੇ ਜੀ। ਹੁਣ ਕੀ ਹੈ, 20-20 ਲੱਖ ਜਿਹੜਾ ਪੇਰੈਂਟਸ ਜਿਹੜਾ ਉਹ ਸਕੂਲਾਂ 'ਚ ਆਉਂਦਾ ਹੈ, ਉਹਦੇ ਨਾਲ ਅਧਿਆਪਕਾਂ ਦਾ ਤੇ ਮਾਪਿਆਂ ਦਾ ਆਪਸ 'ਚ ਤਾਲਮੇਲ ਵੱਧਦਾ। ਅਧਿਆਪਕਾਂ ਨੂੰ ਪਤਾ ਲੱਗਦਾ ਕਿ ਸਕੂਲ ਤੋਂ ਬਾਅਦ ਸਾਡਾ ਬੱਚਾ ਜਿਹੜਾ ਉਹਨੂੰ ਕਿਹੋ ਜਿਹਾ ਮਾਹੌਲ ਮਿਲ ਰਿਹਾ। ਸਕੂਲ 'ਚੋਂ ਤਾਂ ਪੜ੍ਹਾ ਕੇ ਭੇਜ ਦਿੰਦੇ ਹਾਂ, ਬਾਹਰ ਕਿਹੋ ਜਿਹੀ ਸੰਗਤ 'ਚ ਰਹਿੰਦਾ। ਤੇ ਟੀਚਰਾਂ ਨੂੰ, ਮਾਪਿਆਂ ਨੂੰ ਇਹ ਪਤਾ ਲੱਗ ਜਾਂਦਾ ਕਿ ਸਾਡੇ ਬੱਚੇ ਨੂੰ ਕਿਹੜੇ ਕਿਹੜੇ ਟੀਚਰ ਪੜ੍ਹਾਏ ਜਾ ਰਹੇ ਨੇ ਤੇ ਸਾਡੇ ਬੱਚੇ ਦਾ ਕਿਹੜੇ ਸਬਜੈਕਟ 'ਚੋਂ ਕੀ ਪਰਫਾਰਮੈਂਸ ਹੈ। ਇਹ ਟੈਕਨੀਕਲ ਗੱਲਾਂ ਜਿਹੜੀਆਂ।